ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਇਹਦੇ ਵਿੱਚ ਇਸ ਵਕਤ ਸੁਣੋਗੇ 95, 96, 97, 98, 99 ਤੇ 100 ਸਾਲ ਦੀ ਉਮਰ ਦਾ ਹਾਲ। ਤੇ ਇਹਦੇ ਨਾਲ ਨਾਲ ਆਪਣੀ ਸ਼ਾਇਰੀ ਜਿਹੜੀ ਸੁਣੋਗੇ, ਇੱਕ ਬਹੁਤ ਮਹਾਨ ਵਿਦਵਾਨ ਸ਼ਾਇਰ ਪੰਡਤ ਹਰਦਿਆਲ ਨੇ ਲਿਖਿਆ ਸੀ ਗ੍ਰੰਥ, ਜਿਸ ਦਾ ਨਾਮ ਸੀ ਸਾਰ ਕੁਤਾਵਲੀ। ਪੰਜਾਬੀ ਸ਼ਾਇਰ ਉਸ ਨੂੰ ਸਭਾ ਜਿੱਤ ਵੀ ਕਹਿੰਦੇ ਸੀ ਤੇ ਉਸ ਦੇ ਬਾਰੇ ਕਿਹਾ ਜਾਂਦਾ ਸੀ ਵੀ ਜਿੱਥੇ ਕਿਸੇ ਨੇ ਸਭਾ ਜਿੱਤ ਬੋਲ ਦਿੱਤਾ, ਉੱਥੇ ਪਿੱਛੇ ਕਿਸੇ ਦੇ ਹੋਰ ਬੋਲਣ ਨੂੰ ਰਹਿੰਦਾ ਕੁਛ ਨਹੀਂ ਸੀਗਾ। ਆਪਾਂ ਉਸ ਨੂੰ ਸੰਸਕ੍ਰਿਤ ਭਾਸ਼ਾ ਵਿੱਚੋਂ ਪਲਟਾ ਕੇ ਸਰਲ ਭਾਸ਼ਾ ਵਿੱਚ ਲਿਖਿਆ ਹੈ ਤੇ ਨਾਲ ਨਾਲ ਇਹ ਵੀ ਸੁਣੋਗੇ। ਆਓ ਸੁਣੀਏ। ਚੰਦ ਬਿਨਾ ਜਿਉ ਰਾਤ ਹੈ, ਕਮਲ ਬਿਨਾ ਜਿਉ ਤਾਲ, ਧਰਮ ਬਿਨਾ ਇਉਂ ਪੁਰਸ਼ ਹੈ, ਧਰਮ ਨਿਭੂਗਾ ਨਾਲ। ਜਿੰਨੀ ਮੱਤ ਹੁੰਦੀ ਐ ਕਿਸੇ ਵੀ ਭਲੇ ਆਦਮੀ ਨੂੰ, ਓਨੀ ਗੱਲ ਕਰਦਾ ਸਭਾ ਦੇ ਵਿੱਚ ਖੜ੍ਹ ਕੇ। ਗੁਰੂ ਘਰਾਂ ਵਿੱਚੋਂ ਬਹੁਤ ਲੋਕੀ ਜਾਂਦੇ ਜੱਸ ਲੈ ਕੇ, ਕੋਈ ਕੋਈ ਜਾਂਦੇ ਐ ਕਿਸੇ ਦੇ ਨਾਲ ਲੜ ਕੇ। ਕੋਈ ਕੋਈ ਆਉਂਦੇ ਇੱਥੇ ਈਰਖਾ ਦੇ ਭਰੇ ਹੋਏ, ਬਹੁਤ ਲੋਕ ਆਉਂਦੇ ਐ ਗੁਰੂ ਦਾ ਧਿਆਨ ਧਰ ਕੇ। ਹੋ ਬਹੁਤ ਲੋਕ ਆਉਂਦੇ ਇੱਥੇ ਜ਼ਿੰਦਗੀ ਸੁਧਾਰਨੇ ਨੂੰ, ਬਈ ਬਹੁਤ ਲੋਕ ਆਉਂਦੇ ਇੱਥੇ ਜ਼ਿੰਦਗੀ ਸੁਧਾਰਨੇ ਨੂੰ। ਆਖਦਾ ਪਤੰਗਾ, ਕਈ ਤਾਂ ਜਾਂਦੇ ਪਾਪ ਕਰਕੇ। ਹੋ ਗਈ ਉਮਰ 95 ਬਰਸ ਦੀ, ਪਕੜੀਂ ਪੁਰਸ਼ ਭਲਾਈਆਂ ਨੂੰ। ਸੰਤ ਜਨਾਂ ਨੂੰ ਦੁੱਧ ਪਿਲਾ ਲੈ, ਛੱਡ ਜਾਸੈਂ ਮੱਝੀਆਂ ਗਾਈਆਂ ਨੂੰ। ਦਾਨ ਹੱਥਾਂ ਨਾਲ ਕਰ ਲੈ ਪਾਪੀ, ਆਜਜ਼ ਬਹੁਤ ਖੁਦਾਈਆਂ ਨੂੰ। ਨਗਨ ਪੁਰਸ਼ ਨੂੰ ਕੱਪੜਾ ਦੇ ਲੈ, ਚੱਲਣਾ ਛੱਡ ਤੁਲਾਈਆਂ ਨੂੰ। ਹੋ ਪਲੰਗ ਰੰਗੀਲੇ ਅਜਬ ਗਲੀਚੇ ਓ, ਪਲੰਗ ਰੰਗੀਲੇ ਅਜਬ ਗਲੀਚੇ, ਚੱਲਣਾ ਛੱਡ ਰਜਾਈਆਂ ਨੂੰ। ਸਿਰ ਪਰ ਕੂਕੇ ਮੌਤ ਹਕੀਮਾ, ਚੱਲਣਾ ਛੱਡ ਦਵਾਈਆਂ ਨੂੰ। ਕਰ ਲੈ ਦਾਨ ਹੱਥੀਂ ਹਲਵਾਈਆ, ਛੱਡ ਚੱਲਣਾ ਮਠਿਆਈਆਂ ਨੂੰ। ਕਰ ਲੈ ਫੈਜ਼ ਦਰਜੀਆ ਮਰਦਾ, ਚੱਲਣਾ ਛੱਡ ਸਲਾਈਆਂ ਨੂੰ। ਮਿਲ ਯਾਰਾਂ ਨੂੰ ਪਾ ਪਾ ਜੱਫੀਆਂ, ਦੇਖੇਂ ਕਦੀ ਜੁਦਾਈਆਂ ਨੂੰ। ਨਾ ਤੂੰ ਦੇਖ ਪਰਾਈਆਂ ਨਾਰਾਂ, ਚੱਲਣਾ ਛੋੜ ਵਿਆਹੀਆਂ ਨੂੰ। ਆਖਰ ਨੂੰ ਛੱਡ ਜਾਣਾ ਪਿਆਰੇ, ਧੀਆਂ ਪੁੱਤ ਜਵਾਈਆਂ ਨੂੰ। ਜੋ ਜੰਮਿਆ ਮਰ ਜਾਣਾ ਜਾਨੀ, ਕਿਚਰਕ ਦੇਣ ਵਧਾਈਆਂ ਨੂੰ। ਹੋ ਦਇਆ ਸਿੰਘ ਕੁਛ ਕਰ ਲੈ, ਓ ਕਰ ਲੈ, ਦਇਆ ਸਿੰਘ ਕੁਛ ਚੰਗਾ ਕਰ ਲੈ, ਆਰਫ ਦੇਣ ਦੁਹਾਈਆਂ ਨੂੰ। 96 ਸਾਲ ਗੁਜ਼ਰਿਆ ਸ਼ੇਰਾ, ਇਤਨਾ ਵਕਤ ਵਿਹਾਣਾ ਈ। ਉਸ ਦਾ ਨਾਮ ਨਾ ਸਿਮਰਿਆ ਪਾਪੀ, ਜਿਸ ਠਾਕਰ ਕੋਲ ਜਾਣਾ ਈ। ਪੰਛੀ ਰੂਹ ਵਿੱਚੋਂ ਉੱਡ ਜਾਸੀ, ਪਿੰਜਰਾ ਭਇਆ ਪੁਰਾਣਾ ਈ। ਪਿਛਲੀ ਉਮਰ ਖਿਜ਼ਾਂ ਸਿਰ ਆਈ, ਤਨ ਬੂਟਾ ਕੁਮਲਾਣਾ ਈ। ਨੈਣ ਪ੍ਰਾਣ ਤਾਕਤੋਂ ਖਾਲੀ, ਹੋ ਗਿਆ ਬਹੁਤ ਨਿਤਾਣਾ ਈ। ਖੜ੍ਹੀ ਤਿਆਰ ਅਜਲ ਦੀ ਬੇੜੀ, ਮਾਰੇ ਸੱਦ ਮੁਹਾਣਾ ਈ। ਹੋ ਕਾਲ ਸ਼ੁਤਰ ਅਸਵਾਰੀ ਖਾਤਰ, ਕੱਸੀ ਖੜ੍ਹਾ ਪਲਾਣਾ ਈ। ਆ ਗਈ ਜਾਨ ਅਜਲ ਦੀ ਕੁਰਕੀ, ਦਰ ਪੁਰ ਬੈਠਾ ਠਾਣਾ ਈ। ਹੁਣ ਤੂੰ ਜਾਣੀਂ ਦੁਨੀਆ ਵਿੱਚੋਂ, ਮੁੱਕ ਗਿਆ ਪਾਣੀ ਦਾਣਾ ਈ। ਖਾਕ ਵਿੱਚੋਂ ਉਪਜਿਆ ਬੁੱਤ ਖਾਕੀ, ਅੰਦਰ ਖਾਕ ਸਮਾਣਾ ਈ। ਹੋ ਦਇਆ ਸਿੰਘ ਸਿਰ ਮੌਤ ਕੂਕਦੀ, ਬਈ ਦਇਆ ਸਿੰਘ ਸਿਰ ਮੌਤ ਕੂਕਦੀ, ਇੱਕ ਦਿਨ ਵਰਤੂ ਭਾਣਾ ਈ। ਹੋ ਗਈ ਉਮਰ 97 ਬਰਸ ਦੀ, ਸਿਰ ਹਿੱਲਦਾ ਪਿਆ ਤੇਰਾ ਈ। ਅੱਖੀਂ ਦਿਸੇ ਨਾ ਕੰਨੀਂ ਸੁਣਦਾ, ਚਾਰੋਂ ਤਰਫ ਅੰਧੇਰਾ ਈ। ਸ਼ਕਲ ਗਈ ਬਦਸ਼ਕਲੀ ਆਈ, ਡੈਣ ਬਰਾਬਰ ਚਿਹਰਾ ਈ। ਨੈਣ ਪ੍ਰਾਣ ਪੰਜੇ ਪੱਖ ਮਾਰੇ, ਹਰ ਗਿਆ ਚਾਰ ਚੁਫੇਰਾ ਈ। ਰਾਮ ਨਾਮ ਨਹੀਂ ਅਜੇ ਸਿਮਰਦਾ, ਮਨ ਬਦਬਖਤ ਲੁਟੇਰਾ ਈ। ਮੁਰਦੇ ਵਾਂਗੂੰ ਘਰ ਵਿੱਚ ਰੱਖਣਾ, ਹੋ ਗਿਆ ਬਹੁਤ ਔਖੇਰਾ ਈ। ਹੋ ਦਇਆ ਸਿੰਘ ਹੁਣ ਘਰ ਦੇ ਆਖਣ, ਬਈ ਦਇਆ ਸਿੰਘ ਹੁਣ ਘਰ ਦੇ ਆਖਣ, ਮੱਲ ਸੰਤਾਂ ਦਾ ਡੇਰਾ ਈ। ਹੋ ਗਈ ਉਮਰ 98 ਬਰਸ ਦੀ, ਅੰਤ ਕਾਲ ਦਾ ਨੇੜਾ ਈ। ਬਹੁਤ ਚਿਰਾਂ ਦਾ ਤੁਰਿਆ ਜਾਨੀ, ਡੁੱਬਣ ਵਾਲਾ ਬੇੜਾ ਈ। ਥੋੜ੍ਹੇ ਰਹਿਣ ਜਾਨ ਦਮ ਬਾਕੀ, ਹੋ ਗਿਆ ਖਤਮ ਨਿਬੇੜਾ ਈ। ਪੰਜ ਤੱਤਾਂ ਤੋਂ ਬਣਿਆ ਪਿਆਰੇ, ਉਜੜਨ ਵਾਲਾ ਖੇੜਾ ਈ। ਹੋ ਦਇਆ ਸਿੰਘ ਬੰਦ ਹੋਵਣ ਵਾਲਾ, ਦਮ ਚਰਖੇ ਦਾ ਗੇੜਾ ਈ। ਹੋ ਗਈ ਉਮਰ 99 ਬਰਸ ਦੀ, ਨੇੜੇ ਅਜਲ ਕਰਾਰੀ ਹੈ। ਬਿਰਖ ਪੁਰਾਣੀ ਮੌਤ ਨਿਮਾਣੀ, ਕੱਟਣੇ ਵਾਲੀ ਆਰੀ ਹੈ। ਭੌਰ ਸੈਲਾਨੀ ਹੁਕਮ ਉਡੀਕੇ, ਖੜ੍ਹਾ ਤਿਆਰ ਵਪਾਰੀ ਹੈ। ਜਾਣ ਦਮਾਂ ਦੇ ਕੁੱਲ ਖਜ਼ਾਨੇ, ਬੈਠਾ ਹਾਰ ਜੁਆਰੀ ਹੈ। ਕਰਮ ਧਰਮ ਨਹੀਂ ਕੀਤਾ ਪੁਰਸ਼ਾ, ਅੱਗੇ ਮੁਸ਼ਕਲ ਭਾਰੀ ਹੈ। ਝੂਠੇ ਲਾਲਚ ਦੇ ਵਿੱਚ ਲੱਗ ਕੇ ਉਮਰ ਗਵਾ ਲਈ ਸਾਰੀ ਹੈ। ਗਾਫਲ ਜਾਣ ਦਮਾਂ ਦੀ ਦੌਲਤ, ਖੇਲਣ ਦੇ ਵਿੱਚ ਹਾਰੀ ਹੈ। ਬੈਠਾ ਦੀਨ ਵਿਸਾਰ ਪ੍ਰਾਣੀ, ਦੁਨੀਆ ਕੀਤੀ ਪਿਆਰੀ ਹੈ। ਲੈ ਹੁਣ ਤੇਰੇ ਮਾਰਨ ਕਾਰਨ, ਖੜ੍ਹਾ ਤਿਆਰ ਸ਼ਿਕਾਰੀ ਹੈ। ਦਇਆ ਸਿੰਘ ਰੂਹ ਰੇਲ ਪਛਾਣੀ, ਵੱਜ ਗਈ ਚੀਕ ਤਿਆਰੀ ਹੈ। 100 ਬਰਸਾਂ ਨੇ ਸਿਰ ਪਰ ਆ ਕੇ ਓ, 100 ਬਰਸਾਂ ਨੇ ਸਿਰ ਪਰ ਆ ਕੇ ਮਾਰੂ ਮੌਤ ਵਜਾਇਆ ਈ। ਲੋਹ ਕਲਮ ਦਾ ਲਿਖਿਆ ਹੋਇਆ ਧੁਰ ਦਰਗਾਹੋਂ ਆਇਆ ਈ। ਆਣ ਜਮਾਂ ਜਮਦੂਤਾਂ ਇਸ ਨੂੰ ਅੰਤ ਸਮਾਂ ਦਿਖਲਾਇਆ ਈ। ਧੋਬੀ ਵਾਂਗਰ ਪਟੜੇ ਉੱਪਰ ਆਣ ਜਮਾਂ ਪਟਕਾਇਆ ਈ। ਨਾਲ ਦੁੱਖਾਂ ਦੇ ਇਕੱਠੀ ਕੀਤੀ, ਛੱਡ ਗਿਆ ਦੌਲਤ ਮਾਇਆ ਈ। ਮੌਤ ਮੁਕੱਦਮਾ ਸਿਰ ਪਰ ਆਇਆ, ਵਰਦਾ ਬੰਨ੍ਹ ਚਲਾਇਆ ਈ। ਮੁਲਕ ਮੁਸਾਫਰ ਖਾਨੇ ਵਿੱਚੋਂ ਬਿਸਤਰ ਝਾੜ ਉਠਾਇਆ ਈ। ਦੌਲਤ ਮਾਲ ਗਰੀਬਾਂ ਵਾਲਾ ਦੁਨੀਆ ਛੱਡ ਸਿਧਾਇਆ ਈ। ਹੋ ਸਾਕ ਸੱਜਣ ਦੁਨੀਆ ਦੇ ਲੋਕਾਂ ਰਲ ਮਿਲ ਇਸੇ ਨੁਹਲਾਇਆ ਈ। ਪਕੜ ਉਤਾਰੇ ਬਸਤਰ ਸਾਰੇ, ਕੱਫਣ ਚਿੱਟੜਾ ਪਾਇਆ ਈ। ਮੰਜੇ ਸੀੜ੍ਹੀ ਦੇ ਉੱਤੇ ਪਾ ਕੇ ਚੌਂ ਜਣਿਆਂ ਨੇ ਚਾਇਆ ਈ। ਫੂਕ ਦਿੱਤਾ ਜਾਂ ਦੱਬਿਆ ਕਬਰੀਂ, ਝਗੜਾ ਮੂਲ ਮੁਕਾਇਆ ਈ। ਖਾਕ ਵਿੱਚੋਂ ਬੁੱਤ ਉਪਜਿਆ ਖਾਕੀ, ਅੰਦਰ ਖਾਕ ਸਮਾਇਆ ਈ। ਹੋ ਦਇਆ ਸਿੰਘ ਜੰਗਲਾਂ ਵਿੱਚ ਵਾਸਾ, ਦਇਆ ਸਿੰਘ ਜੰਗਲਾਂ ਵਿੱਚ ਵਾਸਾ, ਦੁਨੀਆ ਛੋੜ ਸਿਧਾਇਆ ਈ, ਓ ਦੁਨੀਆ ਛੋੜ ਸਿਧਾਇਆ ਈ।